ਸਚੀ ਗਾਲ ਜੀ ਪਹਿਲੇ ਤਾਂ ਸਾਰੇ মিডিਆ ਭਰਾਵਾਂ ਨੂੰ ਆਇਆ ਨੂੰ ਬਹੁਤ ਬਹੁਤ ਧੰਨਵਾਦ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ ਤੇ ਤੁਹਾਡਾ ਜਿਹੜਾ ਮੇਰਾ ਸਫਰ ਹੈ ਤੁਹਾਡੇ ਨਾਲ ਹੀ ਸ਼ੁਰੂ ਹੋਇਆ ਸੀ ਅੱਜ ਫਰਸਟ ਮੈਚ ਤੁਹਾਨੂੰ ਮੈਂ ਜਿਸ ਦਿਨ ਆਪਾਂ ਮੈਂ ਜੁਆਇਨ ਕੀਤਾ ਸੀ ਮੈਂ ਕਿਹਾ ਸੀ ਕਿ ਅੰਮ੍ਰਿਤਸਰ ਆਉਣ ਦੇ ਟਾਈਮ ਦੇ ਵਿੱਚ ਇੱਥੇ ਚੰਗੇ ਲੈਵਲ ਤੇ ਮੈਚ ਕਰਾਵਾਂਗੇ ਇੱਥੇ ਦੇਖੋ ਫਰਸਟ ਟਾਈਮ ਇਹ ਅੰਮ੍ਰਿਤਸਰ ਪੰਜਾਬ ਕ੍ਰਿਕਟ ਅਸੋਸੀਏਸ਼ਨ ਵੱਲੋਂ T20 ਔਮਨ ਲੀਗ ਹੋ ਰਹੀ ਹੈ ਜਿਹਦੇ ਵਿੱਚ ਸਾਡੇ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਜਿਹੜੇ PC A ਦੇ ਸਾਡੇ ਇੱਥੇ ਆਏ ਨੇ ਉਹਨਾਂ ਦਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ ਵਾਰਮ ਵੈਲਕਮ ਕਰਦੇ ਹਾਂ ਤੇ ਤੁਸੀਂ ਦੇਖੋ ਕਿ ਪਹਿਲੀ ਵਾਰੀ ਸਾਡੇ ਇੱਥੇ ਧੀਆਂ ਨੂੰ ਅਸੀਂ ਪ੍ਰਮੋਟ ਕੀਤਾ ਬਹੁਤ ਅੱਛਾ ਉਹਨਾਂ ਦਾ ਉਤਸ਼ਾਹ ਵਧਿਆ ਅੱਜ ਪੇਰੈਂਟਸ ਨੇ ਵੀ ਸਾਡਾ ਨਾਲ ਆ ਕੇ ਹਲ ਕੀਤੀ ਕਿ ਧੀਆਂ ਨੂੰ ਮੌਕਾ ਮਿਲਿਆ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਧੀਆਂ ਕਿਸੇ ਨਾਲੋਂ ਘੱਟ ਨਹੀਂ ਗਈਆਂ ਤੀਆਂ ਨੂੰ ਵੀ ਮੌਕਾ ਮਿਲਿਆ ਇਸ ਕਰਕੇ ਆਨ ਵਾਲੇ ਟਾਈਮ ਦੇ ਵਿੱਚ ਦੀ ਦੇਖਣਾ ਇਹੀ ਜਿਹੜੀਆਂ ਸਾਡੀਆਂ ਧੀਆ ਹੋਣਗੀਆਂ ਪੰਜਾਬ ਵੱਲੋਂ ਇੰਡੀਆ ਨੂੰ ਰਿਪਰੈਜ਼ੈਂਟ ਕਰਨਗੀਆਂ ਆਨ ਵਾਲੇ ਟਾਈਮ ਦੇ ਵਿੱਚ ਅੱਛਾ ਪਲੈਟਫਾਰਮ ਉਹਨਾਂ ਨੂੰ ਬੜਾ ਵਧੀਆ ਮਿਲਿਆ ਪੀਸੀਆ ਦਾ ਪੂਰਾ ਸਹਿਯੋਗ ਹੈ ਹਰ ਪਾਸਿਓਂ ਪੀਸੀਆ ਸਾਨੂੰ ਕੋਆਪਰੇਟ ਕਰ ਰਿਹਾ ਕਿਸੇ ਚੀਜ਼ ਦੀ ਕੋਈ ਕਮੀ ਪੇਸ਼ੀ ਨਹੀਂ ਆਨ ਵਾਲੇ ਟਾਈਮ ਦੇ ਵਿੱਚ ਹੋਰ ਤੁਹਾਨੂੰ ਇਹ ਚ ਇੰਪਰੂਵਮੈਂਟ ਕਰਕੇ ਦਿਖਾਵਾਂਗੇ ਗਾਂਧੀ ਗ੍ਰਾਊਂਡ ਦੇ ਵਿੱਚ ਇਹ ਲੜਕੀਆਂ ਦਾ ਜਿਹੜਾ ਟੂਰਨਾਮੈਂਟ ਪਹਿਲੀ ਵਾਰੀ ਕਰਾਇਆ ਜਾ ਕਿ ਇਸ ਤੋਂ ਪਹਿਲਾਂ ਵੀ ਹੋਇਆ ਨਹੀਂ ਨਹੀਂ ਫਸਟ ਟਾਈਮ ਇੰਨਾ ਮਰੇ ਸਰ ਗਾਂਧੀ ਗ੍ਰਾਊਂਡ ਦੇ ਵਿੱਚ ਪੰਜਾਬ ਕ ਕਿੰਨੀਆਂ ਟੀਮਾਂ ਸੀ ਜੀ ਇਹਦੇ ਵਿੱਚ ਮਤਲਬ ਪੂਰੇ ਪੰਜਾਬ ਦੇ ਵਿੱਚੋਂ ਨਾ ਜਿੰਨੇ ਜ਼ਿਲ੍ਹੇ ਨੇ ਉਹਨਾਂ ਚੋਂ 5-5 ਬੱਚਿਆਂ ਨੂੰ ਹਰ ਇੱਕ ਜ਼ਿਲ੍ਹੇ ਚੋਂ ਲੈ ਕੇ ਚਾਰ ਟੀਮਾਂ ਭੜਾਈਆਂ ਸੀ ਫਾਈਨਲ ਉਹ ਚ ਦੋ ਟੀਮਾਂ ਅੱਜ ਜਿਹੜੀਆਂ ਫਾਈਨਲ ਹੋਈਆਂ ਇਹਨਾਂ ਚ ਜਿਹੜੀ ਅੱਜ ਫਾਈਨਲ ਜਿੱਤੇਗੀ ਉਹਨੂੰ ਅਸੀਂ ਸਾਡੇ ਵਾਈਸ ਪრეਜ਼ੀਡੈਂਟ ਆਏ ਉਹਨਾਂ ਵੱਲੋਂ ਸਨਮਾਨਿਤ ਕਰਾਵਾਂਗੇ ਇਹ 10 ਦਿਨ ਚੱਲਿਆ ਜੀ ਕ੍ਰਿਕਟ ਟੂਰ ਇਹ 10 ਦਿਨ ਚੱਲਿਆ ਜੀ ਹਾਂ ਇੱਕ ਤਰੀਕ ਪੀਸੀਆ ਵੱਲੋਂ ਹਰ ਸਹੂਗ ਹੈ ਹਰ ਫੈਸਿਲਿਟੀ ਪੀਸੀਆ ਪ੍ਰੋਵਾਈਡ ਕਰ ਰਹੀ ਹੈ ਉਹਨਾਂ ਦੀ ਟੀਮ ਉਹਨਾਂ ਦਾ ਸਿਸਟਮ ਸਾਰਾ ਪੀਸੀਆ ਵੱਲੋਂ ਇੱਥੇ ਆਇਆ ਹੋਇਆ ਤੇ ਮੇਰੀ ਰਿਕਵੈਸਟ ਵੀ ਆ ਕਿ ਆਹ ਨੇ ਟਾਈਮ ਦੇ ਵਿੱਚ ਦੇਖਣਾ ਕਿ ਸਾਰੇ ਤੁਹਾਡਾ ਸਹਿਯੋਗ ਰਹੇਗਾ ਕਿਉਂਕਿ ਪਹਿਲੇ ਦਿਨ ਤੋਂ ਸਾਨੂੰ মিডিਆ ਨੇ ਬੜਾ ਪ੍ਰਮੋਟ ਕੀਤਾ ਕਿਉਂਕਿ ਉਹ ਵੀ ਚਾਹੁੰਦੇ ਨੇ মিডিਆ ਵੀ ਚਾਹੁੰਦਾ ਕਿ ਜਿਹੜਾ ਅੰਮ੍ਰਿਤਸਰ ਹੈ ਸਾਡਾ ਜਿਹੜਾ ਸਾਡਾ ਮੱਝ ਦੀ ਧਰਤੀ ਹੈ ਮਜੈਲ ਹੈ ਚਾਹੇ ਇੱਥੇ ਮੁੰਡੇ ਆ ਚਾਹੇ ਕੁੜੀਆਂ ਜਿਹੜੀਆਂ ਇੱਥੇ ਸਾਡੇ ਸਪੋਰਟਸ ਨਾਲ ਜਾਣੀਆਂ ਜਾਂਦੀਆਂ ਕਿਉਂਕਿ ਸਪੋਰਟਸ ਇੱਕ ਐਸੀ ਚੀਜ਼ ਹੈ ਸਪੋਰਟਸ ਦੇ ਨਾਲ ਬੱਚੇ ਨੂੰ ਜੇ ਪਿਆਰ ਹੋ ਜਾਏ ਆਪਣੇ ਸ਼ਰੀਰ ਨਾਲ ਜੇ ਪਿਆਰ ਹੋ ਜਾਏ ਉਹ ਨਸ਼ੇ ਤੋਂ ਦੂਰ ਹੁੰਦਾ ਅਸੀਂ ਜੇ ਇੱਕ ਸਪੋਰਟਸ ਪ੍ਰਮੋਟ ਕਰਾਂਗੇ ਤਾਂ ਹੀ ਨਸ਼ਾ ਅਸੀਂ ਪੰਜਾਬ ਚੋਂ ਖਤਮ ਕਰ ਸਕਾਂਗੇ ਮਾਪਿਓ ਮਾਪਿਓ ਨੂੰ ਮੈਂ ਐਪਰੀਸ਼ੀਏਟ ਕਰ ਰਿਹਾ ਕਿ ਜਿਹੜੇ ਆਪਣੀਆਂ ਧੀਆਂ ਨੂੰ ਲੈ ਕੇ ਪੂਰਾ ਸਹਿਯੋਗ ਕਰ ਰਹੇ ਨੇ ਕਿਉਂਕਿ ਉਹ ਧੀਆਂ ਨਹੀਂ ਰਹਿ ਗਈਆਂ ਜਦੋਂ ਮਾਪਿਓ ਸਹਿਯੋਗ ਨਹੀਂ ਕਰਦੇ ਸੀ ਹੁਣ ਪੂਰਾ ਮਾਪਿਓ ਸਹਿਯੋਗ ਕਰ ਰਹੇ ਨੇ ਬੱਚਿਆਂ ਨੂੰ ਮੋਟੀਵੇਟ ਕਰ ਰਹੇ ਨੇ ਬੱਚਿਆਂ ਨੂੰ ਹਰ ਪਾਸੇ ਦਾ ਮੋਢੇ ਦਾ ਮੋਢਾ ਜੋੜ ਕੇ ਪੇਰੈਂਟਸ ਨਾਲ ਖੜੇ ਨੇ ਮੈਂ ਇਸ ਚੀਜ਼ ਦਾ ਬੜਾ ਐਪਰੀਸ਼ੀਏਟ ਕਰਦਾ ਪੇਰੈਂਟਸ ਨੂੰ ਤੇ ਆਨ ਦੇ ਟਾਈਮ ਦੇ ਵਿੱਚ ਪੇਰੈਂਟਸ ਆ ਜਿਸ ਪਿਆਰ ਬੱਚਿਆਂ ਨੂੰ ਮਿਲਦਾ ਇਸ ਤਰ੍ਹਾਂ ਹੀ ਦੇਖਣਾ ਤੁਸੀਂ ਅੰਮ੍ਰਿਤਸਰ ਮਾਝੇ ਧਰਤੀ ਬੜੇ 8 9 ਪਲੇਅਰ ਇੰਡੀਆ ਦੇ ਇਥੋਂ ਮਿਲੇ ਆ ਆਨ ਦੇ ਟਾਈਮ ਦੇ ਵਿੱਚ ਹੋਰ ਤੁਹਾਨੂੰ ਇਥੋਂ ਪਲੇਅਰ ਮਿਲਣਗੇ ਅੱਜ ਬੜਾ ਚੰਗਾ ਲੱਗਿਆ ਕਿ ਪੀਸੀਐਚ ਪਿਛਲੇ ਦਿਨਾਂ ਚ ਮੈਨੂੰ ਵਾਚ ਪ੍ਰੈਜ਼ੈਂਟ ਲਾਇਆ ਤੇ ਉਸ ਤੋਂ ਬਾਅਦ ਤੇਲੀ ਮੇਰੀ ਫਿਰ ਹੀ ਅੰਮ੍ਰਿਤਸਰ ਦੇ ਉਹ ਲਈ 사실ਤੌਰ ਤੇ ਨਬਜੋਤੋਰਾ ਨਾਲ ਮੇਰੀ ਗੱਲ ਹੋਈ ਸੀ ਤੇ T20 ਦਾ ਜਿਹੜਾ ਮੈਚ ਹੈ ਉਹ ਮੇਰੀ ਦੇਖਣ ਦੀ ਉਤਸਕਤਾ ਸੀ ਤੇ ਨਾਲ ਜਿਹੜੇ ਸਾਥੀ ਸਾਡੀ ਇੱਥੇ ਦੀ ਕ੍ਰਿਕਟ ਐਸੋਸੀਏਸ਼ਨ ਹੈ ਉਹਨਾਂ ਦੇ ਨਾਲ ਉਹਨਾਂ ਦੀ ਹੌਸਲਾ افزਾਈ ਵੀ ਕੋਆਰਡੀਨੇਸ਼ਨ ਵੀ ਆਪਸ ਵਿੱਚ ਕਿਉਂਕਿ ਜਿਹੜਾ ਬੜਾ ਡੈਮੋਕਰੈਟਿਕ ਸਟਰਕਚਰ ਹੈ ਕਿ ਡਿਸਟ੍ਰਿਕਟ ਯੂਨਿਟਸ ਹੁੰਦੇ ਆ ਫਿਰ ਸਟੇਟ ਯੂਨਿਟ ਹੁੰਦਾ ਹੈ ਪੀਸੀਆ ਸੋ ਉਹਨਾਂ ਦੀ ਆਪਸੀ ਕੋਆਰਡੀਨੇਸ਼ਨ ਦੇ ਲਈ ਔਰ ਬੱਚਿਆਂ ਨੂੰ ਸ਼ਾਬਾਸ਼ ਦੇਣ ਦੇ ਲਈ ਉਨਾ ਪੇਰੈਂਟਸ ਨੂੰ ਇਨਕਰੇਜ ਕਰਨ ਲਈ ਜਿਹੜੇ ਆਪਣੇ ਜੀਵਨ ਚੋਂ ਸਮਾਂ ਕੱਢ ਕੇ ਬੱਚਿਆਂ ਨੂੰ ਖੇਡਾਂ ਚ ਲਾਉਂਦੇ ਆ ਇਹਦੇ ਨਾਲ ਜੋ ਵੀ ਉਹ ਬੱਚੇ ਚੜ ਕਰਦੇ ਉਹ ਸਾਡੇ ਦੇਸ਼ ਦਾ ਸਾਡੇ ਪੰਜਾਬ ਦਾ ਜਿਹੜਾ ਅਸਲੀ ਵੈਲਥ ਆ ਉਹ ਤਿਆਰ ਹੋ ਰਿਹਾ ਸਭ ਤੋਂ ਜ਼ਰੂਰੀ ਹੈ ਇਸ ਵੇਲੇ ਕਿ ਬੱਚਿਆਂ ਦੀ ਜਿਹੜੀ ਈਵਨਿੰਗ ਆ ਬੱਚਿਆਂ ਦੀ એનર્ਜੀ ਆ ਚੈਨਲਾਈਜ਼ ਕੀਤੀ ਜਾਵੇ ਕਿ ਜਦੋਂ ਬੱਚੇ ਸਪੋਰਟਸ ਵਿੱਚ ਪੈ ਜਾਂਦੇ ਆ ਤਾਂ ਬੱਚਿਆਂ ਦੀ એનર્ਜੀ ਚੈਨਲਾਈਜ਼ ਹੋ ਜਾਂਦੀ ਆ ਔਰ ਜਿਹੜਾ ਉਹਨਾਂ ਦਾ ਟਾਈਮ ਆ ਉਹ ਚੰਗੇ ਪਾਸੇ ਲੱਗਣਾ ਸ਼ੁਰੂ ਹੋ ਜਾਂਦਾ ਸੋ ਮੈਂ ਇਹਨਾਂ ਦੇ ਲਈ ਸਾਰੀ ਜਿਹੜੀ ਲੋਕਲ ਕਮੇਟੀ ਆ ਉਹਨਾਂ ਨੂੰ ਵੀ ਔਰ ਉਹਨਾਂ ਪੇਰੈਂਟਸ ਨੂੰ ਵੀ ਵਧਾਈ ਦੇਣਾ ਔਰ ਬੱਚਿਆਂ ਨੂੰ ਬਹੁਤ-ਬਹੁਤ ਸ਼ਾਬਾਸ਼ ਸਰ ਪਹਿਲੀ ਵਾਰੀ ਅੰਮ੍ਰਿਤਸਰ ਦੇ ਵਿੱਚ ਮਿਲਕਿਆਂ ਦਾ ਜਿਹੜਾ ਟੂਰਨਾਮੈਂਟ ਆ ਕਰਵਾਇਆ ਜਾ ਰਿਹਾ ਕਿਸ ਪੱਧਰ ਤੇ ਕਰਵਾਇਆ ਜਾ ਰਿਹਾ ਤੇ ਸਾਰੀਆਂ ਟੀਮਾਂ ਜੋ ਪੰਜਾਬ ਤੋਂ ਆ ਕਿ ਪੰਜਾਬ ਤੋਂ ਬਾਹਰ ਵੀ ਇਹਦੇ ਬਾਰੇ ਤਾਂ ਖੁਚਾਦਾ ਡਿਟੇਲਿੰਗ ਤਾਂ ਜਿਹੜੀ ਉਹ ਮੈਨੇਜਮੈਂਟ ਹੈ ਪੰਜਾਬ ਚ ਸਾਰੀ ਪਰ ਮੇਰਾ ਇਹ ਕਹਿਣਾ ਆ ਬਈ ਦੇਖੋ ਲੜਕੇ ਲੜਕੀਆਂ ਸਭ ਬੱਚੇ ਆ ਸਾਡੇ ਲਈ ਸਾਡੇ ਮੈਂ ਤਾਂ ਉਹਨਾਂ ਨੂੰ ਬੱਚਿਆਂ ਦੇ ਰੂਪ 'ਚ ਦੇਖਦਾ ਕਿ ਲੜਕੀਆਂ ਦਾ ਹੋ ਰਿਹਾ ਇੱਕ ਉਤਸੁਕਤਾ ਨਹੀਂ ਹੈ ਲੜਕੀਆਂ ਦਾ ਹੋ ਰਿਹਾ ਇੱਕ ਮੈਂ ਦੇਖਦਾ ਕਿ ਔਰਤ ਜਿਹੜੀ ਫੀਮੇਲ ਆ ਇਹ ਦੁਨੀਆ ਦੀ 50% ਪਪੂਲੇਸ਼ਨ ਆ ਮੈਂ ਕਦੇ ਵੀ ਇਹਨੂੰ ਔਰਤ ਨੂੰ ਜਾਂ ਕੁੜੀਆਂ ਨੂੰ ਜਾਂ ਮੁੰਡਿਆਂ ਨੂੰ ਜਿਹੜੇ ਮੈਂ ਤਾਂ ਛੋਟੇ ਬੱਚੇ ਆ ਜਿਹ ਮੈਂ ਤਾਂ ਛੋਟੇ ਉਹਨਾਂ ਨੂੰ ਵੰਡ ਕੇ ਨਹੀਂ ਵੇਖਦਾ ਮੈਂ ਸਿੱਧਾ ਦੇਖਦਾ ਕਿ ਇਹ ਸਾਡੇ ਦੇਸ਼ ਦਾ ਐਸੈਟ ਆ ਮਰਦ ਤੇ ਔਰਤ ਤੇ ਬੱਚੇ ਦੇ ਧੀ ਤੇ ਪੁੱਤਰ ਚ ਕੋਈ ਫਰਕ ਨਹੀਂ ਹੈ ਦੋਵੇਂ ਖੇਡਣ ਦੋਵੇਂ ਅੱਗੇ ਵਧਣ ਕਿਉਂਕਿ ਦੁਨੀਆ ਜਿਹੜੀ ਆ ਉਹ ਤਾਂ ਹੀ ਤਰੱਕੀ ਹੋਏਗੀ ਤਾਂ ਹੀ ਅਸੀਂ ਕਾਬਜ ਹੋਵਾਂਗੇ ਜੇ ਅਸੀਂ ਜੇ ਅਸੀਂ 50% ਜਿਹੜੀ ਪਾਪੂਲੇਸ਼ਨ ਆ ਉਹਨੂੰ ਐਨਕ੍ਰੇਜ ਨਹੀਂ ਕੀਤਾ ਤਾਂ ਅਸੀਂ ਅੱਧਾ ਜੰਗ ਅੱਧੀ ਤਾਕਤ ਤਾਂ ਲੂਜ਼ ਕਰ ਜਾਾਂਗੇ ਸੋ ਆਮ ਵੈਰੀ ਹੈਪੀ ਕਿ ਟੂਰਨਾਮੈਂਟ ਹੋ ਰਿਹਾ ਸਰ ਏਸ਼ੀਆ ਕੱਪ ਹੋ ਰਿਹਾ ਹੈ ਇੰਡੀਆ ਦੀ ਟੀਮ ਦਾ ਅਗਲਾ ਮੈਚ ਪਾਕਿਸਤਾਨ ਦੇ ਨਾਲ ਆ ਕਿਵੇਂ ਦੇਖਦੇ ਜੀਓ ਮੈਚ ਨੂੰ ਕੱਲ ਇੰਡੀਆ ਦਾ ਇੱਕ ਮੈਚ 71% ਜਿੱਤ ਲਈ ਇੰਡੀਆ ਨੇ ਤੇ ਕਿਨੇ ਦੇਖਦੇ ਜੇ ਕੀ ਕਹਿਣਾ ਚਾਹੁੰਦੇ ਜੇ ਤਾਂ ਚੰਗੀ ਗੱਲ ਹੀ ਆ ਜੀ ਪੰਛੀ ਹੋਣ ਪਰਦੇਸੀ ਹੋਣ ਗਾਇਕ ਹੋਣ ਗੀਤਕਾਰ ਹੋਣ ਸੰਗੀਤਕਾਰ ਹੋਣ ਖਡਾਰੀ ਹੋਣ ਕਲਾਵਾਨ ਲੋਕ ਹੋ ਇਹਨਾਂ ਨੂੰ ਕੋਈ ਹੱਦਾਂ ਸਰਹੱਦਾਂ ਦਾ ਮਤਲਬ ਨਹੀਂ ਹੈ ਆਪਣੇ ਆਪਣੇ ਦੇਸ਼ ਦੇ ਪ੍ਰਤੀ ਵਫਾਦਾਰੀ ਸਦਾ ਰਹਿੰਦੀ ਆ ਉਹ ਰਹਿਣੀ ਵੀ ਚਾਹੀਦੀ ਆ ਜਿਸ ਦੇਸ਼ 'ਚ ਤੁਸੀਂ ਜੰਮੇ ਹੋ ਜਿਹਦੇ ਸੱਭਿਆਚਾਰ ਤੁਸੀਂ ਪੜ੍ਹੇ ਹੋ ਜਿਹਦਾ ਅੰਨ ਤੁਸੀਂ ਖਾ ਰਹੇ ਹੋ ਜਿਹਦਾ ਪਾਣੀ ਤੁਸੀਂ ਪੀ ਰਹੇ ਹੋ ਜਿਹਦੀ ਹਵਾ ਹੀ ਤੁਸੀਂ ਸਾਹ ਲੈ ਰਹੇ ਹੋ ਉਹਦੇ ਨਾਲ ਵਫਾਦਾਰੀ ਤੁਹਾਡੇ ਅੰਤ ਤੱਕ ਤੁਹਾਡੇ ਰੋਮ ਰੋਮ ਚ ਭਰੀ ਹੋਣੀ ਚਾਹੀਦੀ ਆ ਪਰ ਲੇਕ ਨਾਲ ਦੀ ਨਾਲ ਆਪਣੇ ਆਲੇ ਦੋਆਲੇ ਦੇ ਲੋਕਾਂ ਨਾਲ ਚੰਗੀ ਮਿਲਵਰਤਨ ਚੰਗਾ ਭਾਈਚਾਰਾ ਜਿਹੜਾ ਹੈ ਇਹਦੇ ਨਾਲ ਚੰਗਾ ਵਾਤਾਵਰਨ ਤੇ ਚੰਗਾ ਵਿਸ਼ਵਵਸੀ ਸਿਰ ਸਕਦੇ ਆਪ ਸ਼ੇਰ ਸ਼ਰਮਾ ਅੰਮ੍ਰਿਤਸਰ ਦੇ ਨੇ ਇੱਥੇ ਹੀ ਖੇលਦੇ ਰਹੇ ਇੱਥੇ ਹੀ ਪ੍ਰੈਕਟਿਸ ਕਰਦੇ ਰਹੇ ਨੇ 2020 ਦੇ ਵਿੱਚ ਇੱਕ ਨੰਬਰ ਦੇ ਬੈਟ ਨਹੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੇ ਪੰਜਾਬ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਉਮੀਦ ਆ ਇੱਥੋਂ ਦੇ ਜਿਹੜੇ ਬੱਚੇ ਖੇਡਣ ਆਉਂਦੇ ਨੇ ਉਹਨਾਂ ਨੂੰ ਦੇਖਣਾ ਚਾਹੁੰਦੇ ਨੇ ਕੀ ਮੈਸੇਜ ਦੇ ਰਹੇ ਤੁਸੀਂ ਦੇਖੋ ਉਹਨਾਂ ਨੂੰ ਤਾਂ ਸ਼ਾਬਾਸ਼ ਆ ਕਿ ਜਿਹੜੇ ਇਸ ਤਰ੍ਹਾਂ ਇੰਨੇ ਵੱਡੇ ਪੱਧਰ ਤੇ ਇਸ ਗਰਾਊਂਡ ਚੋਂ ਨਿਕਲ ਕੇ ਜਿਹੜੇ ਪਲੇਅਰ ਗਏ ਆ ਇੰਨੇ ਵੱਡੇ ਸਟੈਂਡਰਡ ਤੇ ਇੰਨੇ ਅਚੀਵਮੈਂਟ ਆ ਇੰਡੀਆ ਦੇ ਵਿੱਚ ਸੋ ਉਹਨਾਂ ਨੂੰ ਵੀ ਵਧਾਈ ਸ਼ਾਬਾਸ਼ ਆ ਕਿ ਇਹ ਮਿੱਟੀ ਦੀ ਮਿੱਟੀ ਚੋਂ ਤੁਸੀਂ ਸਿਰਜਿਓ ਮਿੱਟੀ ਨੇ ਤੁਹਾਨੂੰ ਸਿਰਜਿਆ ਤੁਸੀਂ ਆਓ ਜਾਓ ਆਪਣੇ ਵਰਗੇ ਹੋਰ ਬੱਚੇ ਪੈਦਾ ਕਰੋ ਦੇਖੋ ਜਦੋਂ ਕੋਈ ਬੰਦਾ ਡਿਵੈਲਪ ਹੋ ਜਾਂਦਾ ਕਿਸੇ ਚੀਜ਼ ਚੋ ਐਸਟੈਬਲਿਸ਼ ਹੋ ਜਾਂਦਾ ਫਿਰ ਉਹ ਬ੍ਰਿਜ ਬਣ ਜਾਂਦਾ ਆਪਣੇ ਬਜ਼ੁਰਗਾਂ ਤੇ ਆਪਣੇ ਆਉਣ ਵਾਲੀ ਪੀੜੀ ਦੇ ਵਿਚਕਾਰ ਸੋ ਆਈ ਥਿੰਕ ਜਿੰਨੇ ਵੀ ਐਸਟੈਬਲਿਸ਼ਡ ਪਲੇਅਰ ਨੇ ਐਸਟੈਬਲਿਸ਼ਡ ਆਰਟਿਸਟ ਨੇ ਐਸਟੈਬਲਿਸ਼ਡ ਲੋਕ ਨੇ ਨਾਉ ਦੇਅਰ ਦੇ ਸ਼ੁਡ ਵਰਕ ਲਾਈਕ ਅ ਬ੍ਰਿਜ ਬਟਵੀਨ ਦੀ ਕਮਿੰਗ ਜੇਨਰੇਸ਼ਨ ਐਂਡ ਦੀ ਐਸਟੈਬਲਿਸ਼ਡ ਜੇਨਰੇਸ਼ਨ ਸਟੇਮਨ ਇਹੋ ਹੀ ਗਿਆ ਨਾ ਗੋਰ ਸਿੰਘ ਗੋਰਜੀ ਐਨਵਾਇਰਨਮੈਂਟ ਇਹ ਕਹਿਣਾ ਚਾਹੁੰਦਾ ਹੈ ਨੂੰ ਸ਼ਾਬਾਸ਼ ਅਰੇ ਇਹ ਕਹਾਂਗੇ ਹੋਰ ਕਰੋ ਪੂਰੀ ਪੀਸੀਆ ਨਾਲ ਇਹ ਤੇ ਜਿੰਨਾ ਵੀ ਸਮਰਥਨ ਇਹਨਾਂ ਨੂੰ ਪੀਸੀਆ ਚਾਹੀਦਾ ਪੀਸੀਆ ਦਾ ਜਿਹੜਾ ਪਰਪਸ ਹੈ ਉਹ ਇਹੀ ਆ ਕਿ ਕ੍ਰਿਕਟ ਬੜੀ ਅੱਛੀ ਗੇਮ ਆ ਇਹਦੇ ਇਹਨੂੰ ਗਰਾਊਂਡ ਲੈਵਲ ਤੱਕ ਪਿਛਲੇ ਦਿਨੀ ਸੀਐਮ ਸਾਹਿਬ ਨਾਲ ਮੁਲਾਕਾਤ ਹੋਈ ਸੀ ਉਹਨਾਂ ਨੇ ਵੀ ਇਹ ਕਹਿਆ ਸੀ ਕਿ ਮੇਰਾ ਮੇਰੇ ਬੜੇ ਲੰਬੇ ਜੀਵਨ ਦੇ ਤਜਰਬੇ ਚੋਂ ਇਹੀ ਨਿਕਲਿਆ ਕਿ ਦੁਨੀਆ ਦੇ ਚਾਹੇ ਸ਼੍ਰੀਲੰਕਾ ਆ ਜਾਂ ਹੋਰ ਦੇਸ਼ ਆ ਜਾ ਭਾਰਤ ਆ ਜਿਹੜੇ ਪਿੰਡਾਂ ਚੋਂ ਆਇਆ ਜਿਹੜੇ ਪਲੇਅਰ ਆ ਫੰਟਫ ਜੀਵਨ ਚੋਂ ਆਇਆ ਉਹਨਾਂ ਦੀ ਸਟਰੈਂਥ ਜਿਹੜੀ ਆ ਬਹੁਤ ਜ਼ਿਆਦਾ ਹੁੰਦੀ ਆ ਤੇ ਆਉਣ ਵਾਲੇ ਸਮੇਂ ਚ ਸੀਐਮ ਸਾਹਿਬ ਦੀ ਸਲਾਹ ਆ ਸੀਐਮ ਸਾਹਿਬ ਦੇ ਆਦੇਸ਼ ਆ ਕਿ ਅਸੀਂ ਪੰਜਾਬ ਚ ਕੁਝ ਇਸ ਤਰ੍ਹਾਂ ਦੀ ਕਰਾਂਗੇ ਕਿ ਪਿੰਡਾਂ ਚੋਂ ਪਲੇਅਰ ਕੱਢ ਕੱਢ ਕੇ ਲੈ ਆਈਏ ਉਹਨਾਂ ਨੂੰ ਉਸ ਤਰ੍ਹਾਂ ਦੀ ਇਨਫਰਾਸਟ੍ਰਕਚਰ ਉਸ ਤਰ੍ਹਾਂ ਦੀ ਫੈਸਿਲਿਟੀਆਂ ਦੇਈਏ ਤਾਂ ਕਿ ਜਿਹੜੇ ਲੋਕਾਂ ਲਈ ਅਪੋਰਚ्युनिटी ਉਹ ਲੈਣ ਲਈ ਨਾ ਉਹਨਾਂ ਅਪੋਰਚ्युनिटी ਉਹਨਾਂ ਤੇ ਘਰ ਜਾਵੇ ਸੋ ਇਸ ਤਰ੍ਹਾਂ ਦਾ ਪਲਾਨ ਜਿਹੜਾ ਬੰਦਿਆ। ਗਰਾਊਂਡੀਆਂ ਕਾਫੀ ਕਮੀ ਹੈ। ਇੱਕ ਗਾਂਧੀ ਗਰਾਊਂਡ ਦਿਖਦੀ ਹੈ। ਉਸ ਤੋਂ ਬਾਅਦ ਕੋਈ ক্রিকেট ਗਰਾਊਂਡ ਨਹੀਂ ਹੈ। ਸੋ ਵੀ ਹੈਵ ਆਲਰੇਡੀ ਅ ਪਲਾਨ ਕਿ ਅੰਮ੍ਰਿਤਸਰ ਦੇ ਵਿੱਚ ਕੋਈ ਨਾ ਕੋਈ ਵੱਡਾ ਸਟੇਡੀਅਮ ਕੋਈ ਨਾ ਕੋਈ ਚੀਜ਼ ਜ਼ਰੂਰ ਤਿਆਰ ਕੀਤੀ ਜਾਵੇ। ਅੰਮ੍ਰਿਤਸਰ ਇੱਕ ਗੁਰੂ ਕੇ ਨਗਰੀ ਆ ਬੜੀ ਭਾਗਾਂ ਵਾਲੀ ਨਗਰੀ ਹੈ। ਇਸ ਧਰਤੀ ਤੇ ਆਉਣਾ, ਧਰਤੀ ਤੇ ਰਹਿਣਾ, ਧਰਤੀ ਤੇ ਜੀਣਾ। ਮਸੂਦਾ ਸਭ ਤੋਂ ਚੰਗੀ ਕਿਸਮਤ ਵਾਲਾ ਬੰਦਾ ਜਿਹੜਾ ਇਸ ਧਰਤੀ ਤੇ ਰਹਿੰਦਾ ਹਰ ਵਿਅਕਤੀ ਦੇ ਲਈ ਸਤਿਕਾਰ ਜਿਹੜਾ ਇਸ ਧਰਤੀ ਨੂੰ ਜਿੱਥੇ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਹੈ ਇਸ ਥਾਨੋਂ ਤੋਂ ਉਹਦੇ ਲਈ ਇਹੀ ਆ ਕਿ ਜਦੋਂ ਵੀ ਪਲਾਨ ਆ ਉਹਦੇ ਟੈਂਡਰਸ ਔਰ ਐਡਵਰਟਾਈਜ਼ਮੈਂਟਸ ਵੀ ਜਾ ਚੁੱਕੀਆਂ ਅਸੀਂ ਲੱਭ ਰਹੇ ਹਾਂ ਜਗ੍ਹਾ ਲੱਗ ਕੇ ਇੱਥੇ ਆਲਿਸ਼ਾਨ ਇੰਟਰਨੈਸ਼ਨਲ ਸਟੈਂਡਰਡ ਦਾ ਸਟੇਜ ਮੈਂਟ ਐਸਟੈਬਲਿਸ਼ ਕਰਾ। ਆਲਿਸ਼ਾਨ ਵਾਲੇ ਸਮਝਦੇ ਪੀਸੀ ਦਾ ਸਹਿਯੋਗ ਰਹੇਗਾ ਇਹ ਜੀਏ ਦੇ ਨਾਲ। ਪੂਰਾ ਸਹਿਯੋਗ। ਸਰ ਆਉਣ ਵਾਲੇ ਨਹੀਂ ਹੈ। ਆਲਵੇਜ਼ ਰਹੇਗਾ। ਪੀਸੀਏ ਤਾਂ ਆਪਣੇ ਆਪ ਚ ਇੱਕ ਬਾਡੀ ਆ ਉਹਦਾ ਕੰਮ ਹੀ ਤਾਂ ਆ ਜਿਉ ਉਹ ਰੂਟਸ ਤੱਕ ਕਨੈਕਟ ਕਰਦੀ ਆ। ਸਰ ਤੱਕ ਕਰਦੀ ਵੀ ਇਹ ਕੰਮ ਨੂੰ ਦੋ ਸਿੰਘ ਰੋਹ ਤੇ ਪੀਸੀ ਵੀ ਮੋਬਿਲਿਸੀ ਹੋ ਜਾਦਾ ਮਿਲਿਆ। ਜਿੰਨਾ ਇਹ ਸੋਚਦੇ ਉਦੋਂ ਦਾ ਵੱਧ ਮਿਲੇਗਾ। ਆਓ ਬਾਕੀ